ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂੰਗੀ ਚ ਹੈਰੋਂ ਮਾਰੀ ਜਾਂਦੇ ਆ ਜੀ, ਲਾ ਰਹੇ ਆ, ਕਰਿਓ ਚੈੱਕ। ਤੇ ਤੁਹਾਨੂੰ ਆਹ ਜਾਣਕਾਰੀ ਦਿੰਦੇ ਆ ਜੀ ਕਿ ਹੇਰੋਂ ਲਾਓ ਸਾਰੇ ਜਿਨ੍ਹਾਂ ਨੇ ਮੂੰਗੀਆਂ ਬੀਜੀਆਂ। ਇਹ ਨਾ ਕਹੋ ਕਿ ਪੱਟੀ ਜਾਊਗੀ, ਕੁਛ ਨਹੀਂ ਹੁੰਦਾ, ਜਮਾਂ ਨੁਕਸਾਨ ਨਹੀਂ ਹੁੰਦਾ। ਜੇ ਮਾੜੀ ਮੋਟੀ ਪੱਟੀ ਜਾਊਗੀ ਤਾਂ ਕੋਈ ਗੱਲ ਨਹੀਂ, ਤਿੰਨ ਫਿਰ ਵੀ ਦੋ ਤਿੰਨ ਫੁੱਟ 'ਤੇ ਬੂਟਾ ਤਾਂ ਰਹੂਗਾ ਹੀ। ਇਹਦਾ ਤਾਂ ਪੰਜ ਪੰਜ ਫੁੱਟ 'ਤੇ ਬੂਟਾ ਰਲ ਜਾਂਦਾ, ਕਿਉਂਕਿ ਪਰਾਰ ਜੀ ਮੇਰੇ ਮੂੰਗੀ ਸੀ ਕਿੱਲਾ ਸਵਾ ਕਿੱਲਾ, ਤਾਂ ਉਹਦਾ ਬੂਟਾ ਛੇ ਸੱਤ ਫੁੱਟ 'ਤੇ ਸੀ ਅਤੇ ਉਹ ਸਾਢੇ ਚਾਰ ਕੁਇੰਟਲ ਨਿਕਲੀ ਸੀ ਕਿੱਲਾ। ਇੱਕ ਹੀ ਕਿੱਲਾ ਸੀਗਾ ਉਦੋਂ। ਦੂਜੀ ਤਾਂ ਦੂਜੇ ਪਾੜੇ 'ਤੇ ਸੀਗੀ ਅਤੇ ਉਹ ਤਾਂ ਠੀਕ ਨਿਕਲੀ ਸੀ ਉਹ ਵੀ, ਪਰ ਪਛੇਤੀ ਹੋ ਗਈ ਸੀ, ਚਾਰ ਪੰਜ ਵਾਰੀ ਕਰੰਟ ਹੋ ਗਈ ਉਸ ਸਾਲ। ਉਹ ਕਿੱਲਾ ਬਹੁਤ ਹੀ ਵਧੀਆ ਗੁਰੂ ਦੀ ਕਿਰਪਾ ਨਾਲ ਨਿਕਲਿਆ ਜੀ। ਚਾਰ ਪੰਜ ਫੁੱਟ 'ਤੇ ਬੂਟਾ ਸੀ, ਸੀਲਰਾਂ ਆਈ ਸੀਗੀ ਅਤੇ ਉਹਨੇ ਨਜ਼ਾਰਾ ਲਿਆਤਾ ਜੀ, ਕਿੱਲੇ ਨੇ ਹੀ ਦੁੱਖ ਤੋੜਤੇ। ਆਹ ਵੇਖੋ, ਗੰਦ ਸਾਰਾ ਵਧੀਆ ਪੱਟੀ ਜਾਂਦੀ ਆ, ਵੇਖੋ ਸਾਰਾ। ਹੇਰੋਂ ਜ਼ਰੂਰ ਲਾਓ। ਇੱਕ ਹੇਰੋਂ ਲਾਉਂਗੇ ਤਾਂ ਇਹਦਾ ਜ਼ਮੀਨ ਦਾ ਮੂੰਹ ਖੁੱਲੂਗਾ, ਧਰਤੀ ਮਾਤਾ ਦਾ ਜ਼ਮੀਨ ਦਾ ਸਾਰਾ ਮੂੰਹ ਖੁੱਲੂ। ਇੱਕ ਗੰਦ ਨਹੀਂ ਉੱਗਰਨਾ ਹੁਣ ਬਾਅਦ 'ਚ, ਥਾਂ ਕਰੜਾ ਨਹੀਂ ਹੁੰਦਾ। ਜਿਹੜੀ ਮੂੰਗੀ ਪੀਲੀ ਹੁੰਦੀ ਹੈ, ਠੀਕ ਆ, ਉਹ ਰੁਕ ਜੂਈ, ਉਹ ਨਹੀਂ ਹੁੰਦੀ ਹੇਰੋਂ ਨਾਲ। ਇੰਨਾ ਕੋਈ ਲੋਹੇ ਦਾ ਮੰਨ ਲਓ ਕਿ ਇਹਨੂੰ ਪਾਣੀ ਇਹ ਜਿਹੀ ਲੱਗਦੀ ਹੈ ਲੋਹੇ ਦੀ, ਅਤੇ ਉਹਦੇ ਨਾਲ ਇੰਨੀ ਚੱਲਦੀ ਹੈ, ਬਹੁਤ ਵਧੀਆ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੁੰਦੀ ਇਹਦੇ ਨਾਲ। ਆਹ ਵੱਲਾਂ ਵੁੱਲਾਂ ਜੀ ਸਾਰੀਆਂ ਕਰੋ ਚੈੱਕ, ਪੱਟੀਆਂ ਜਾਂਦੀਆਂ ਵੇਖੋ। ਬਾਕੀ ਫੰਗਸ ਬਹੁਤ ਰੁਕ ਜਾਂਦੀ ਹੈ, ਨਹੀਂ ਤਾਂ ਮੂੰਗੀ ਪੀਲੀ ਹੋ ਜਾਂਦੀ ਤਾਂ ਝਾੜ 'ਚ ਨੁਕਸਾਨ ਹੋ ਜਾਂਦਾ ਆਪਣਾ। ਹੇਰੋਂ ਜ਼ਰੂਰ ਲਾਓ। ਬਾਕੀ ਹੁਣ ਮੂੰਗੀ ਜਿਹਨੇ ਬੀਜਣੀ ਆ ਦੋ ਦਾ ਵੀਹ ਦੋ ਇੱਕ ਦੋ ਦਿਨਾਂ 'ਚ ਲੇਟ ਹੋਈ ਜਾਂਦਾ ਕੰਮ। ਹਾਂ, ਅਸੀਂ ਤਾਂ ਦੂਜੇ ਖੇਤ ਉਧਰ ਤੜਕੇ ਬੀਜ ਦਿਆਂਗੇ, ਅੱਜ ਕੰਪਿਊਟਰ ਲਵਾਤਾ ਅਤੇ ਤੜਕੇ ਦੇਵਾਂਗੇ ਬੀਜ। ਮੈਂ ਤਾਂ ਇਹ 'ਚ ਸਾਰੀ 'ਚ ਹੀ ਮਾਰਤੀ ਜੀ, ਕਿਉਂਕਿ ਇੱਕ ਫਿਰ ਨਾਲੇ ਤਾਂ ਇਹਦੇ ਨਾਲ ਸਪਰੇਅ ਨਹੀਂ ਕਰਨੀ ਪੈਂਦੀ ਆਪਾਂ ਨੂੰ ਕੱਖ ਹੀ ਨਹੀਂ ਸਪਰੇਅ ਕਰਨੀ ਪੈਣੀ ਸੀ, ਥਾਂ ਕਰੜਾ ਹੋ ਜਾਂਦਾ, ਗੰਦ ਉੱਗਰਿਆ ਹੁੰਦਾ, ਬਾਹਲਾ ਉੱਗਰੀ ਜਾਂਦਾ। ਹੁਣ ਹੁਣ ਸੀਲਰ ਮਾਰ ਦਿਆਂਗੇ, ਮੀਂਹ ਪੈ ਗਿਆ ਤਾਂ। ਅਠਾਰਾਂ ਇੰਚੀ ਆਈ ਹੈ।
ਨਹੀਂ ਫਿਰ ਇਹ ਤਾਂ ਰੁਕਣੀ ਸੀ, ਇਹ ਸਪਰੇਅ ਕਰਦੇ ਤਾਂ ਆਪਾਂ ਗੰਦ ਆਈ ਇੱਧਰੋਂ ਸਾਰੇ ਮਾਰਤੀ ਆ ਛੇ ਸੱਤ ਕਿੱਲਿਆਂ 'ਚ। ਇੱਧਰ ਸੀਲਰ ਮਾਰੇ ਸੀ, ਉਹ ਕਿੱਲਾ ਦੋ ਕਿੱਲੇ ਜਿਹੜੀ ਸੀਗੀ ਆਪਣੇ। ਤੁਹਾਨੂੰ ਕਰਾਉਣਾ ਚੈੱਕ ਮੈਂ ਮੈਂ ਤਾਂ ਫੁੱਲ ਹੀ ਲਾਈ ਆਉਂਦਾ ਜੀ, ਜਿੰਨੀ ਤੁਹਾਨੂੰ ਆਵਾਜ਼ ਤੋਂ ਹੀ ਪਤਾ ਲੱਗ ਜੂ ਟਰੈਕਟਰ ਦੀ ਤਾਂ ਕਿ ਕਿਵੇਂ ਲੱਗਦੀ ਆ। ਇਹ ਥੋੜੀ ਕਾਹਦੇ ਵਾਸਤੇ ਲਾਉਣੀ ਆ, ਹੈਗੀ ਠੀਕ ਹੈ ਮੂੰਗੀ, ਇੰਨੀ ਵਿਰਲੀ ਹੈ ਨਹੀਂ ਆਪਣੀ। ਮੈਨੂੰ ਜਿੱਥੋਂ ਤਾਈਂ ਪਤਾ ਜੀ, ਜਾਣਕਾਰੀ ਹੈ ਕਿ ਮੂੰਗੀ ਨੂੰ ਫੰਗਸ ਹੈਰੋ ਨਾਲ ਬਹੁਤ ਜ਼ਿਆਦਾ ਰੁਕਦੀ ਹੈ, ਪੀਲੀ ਬਿਲਕੁਲ ਵੀ ਨਹੀਂ ਹੁੰਦੀ। ਆਹ ਵੇਖੋ ਲੇਬਰਾਂ ਮੇਰੀਆਂ ਤਾਂ ਦੋਨੇ ਥੱਲੇ ਸਿੱਟੀਆਂ। ਤੁਸੀਂ ਇਹ ਨਾ ਸੋਚੋ ਕਿ ਪੱਟੀ ਜਾਊਗੀ, ਇਹ ਨਹੀਂ ਪੱਟੀ ਦੀ। ਪਿੰਡ ਮੇਰਾ ਰੜਿਆ, ਛੇ ਐਫ ਏ ਰੜੇ ਵਾਲਾ, ਤਹਿਸੀਲ ਕਰਨਪੁਰ, ਜ਼ਿਲ੍ਹਾ ਗੰਗਾਨਗਰ, ਸਟੇਟ ਰਾਜਸਥਾਨ। ਜਿੱਥੋਂ ਵੀ ਵੀਡੀਓ ਵੇਖਦੇ ਹੁੰਦੇ ਆ ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਲੱਗਦੀ ਹੈ। ਚੰਗੀ ਲੱਗਦੀ ਹੈ ਚੰਗੀ, ਮਾੜੀ ਲੱਗਦੀ ਹੈ ਮਾੜੀ। ਤੁਹਾਡੀ ਸਪੋਰਟ ਨਾਲ ਹੀ ਹੈ ਚੱਲਣਾ ਕੰਮ। ਤੁਹਾਨੂੰ ਦੀਂਦੀ ਹੋਣੀ ਹੈ ਪਿੱਛੇ ਜਮਾਂ ਹੀ ਨਹੀਂ ਬਿਲਕੁਲ ਐ ਟਾਇਰਾਂ ਟੂਰਾਂ ਤਾਂ ਤਾਂ ਭਲਾ ਬੂਟੇ ਟੁੱਟ ਜਾਣ, ਪਰ ਛੋਟੀ ਏ ਇਹ ਭਾਲ ਹੋ ਜੂਈ, ਜਮਾਂ ਨੁਕਸਾਨ ਕਰਦੀ। ਹੇਰੋਂ ਜ਼ਰੂਰ ਲਾਓ। ਆਹ ਨਰਮੇ ਚ ਕੱਲ੍ਹ ਮਾਰੇ ਸੀ ਸੀਲਰ, ਉਧਰ ਮੂੰਗੀ ਚ ਪਰਸੋਂ ਮਾਰੇ ਸੀਗੇ। ਇਹ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਕਰਿਆ ਕਰੋ ਸ਼ੇਅਰ, ਲਾਈਕ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਤੁਸੀਂ ਤੁਹਾਡੇ ਭਰਾ ਦੀ ਸਪੋਰਟ ਕਰ ਸਕਦੇ ਹੋ। ਹੁਣ ਤੁਹਾਨੂੰ ਗਾਂਹ ਨੂੰ ਵੀ ਵਿਖਾਉਣਾ। ਆਪਣਾ ਮੈਨੂੰ ਲੱਗਦਾ ਪੁੱਤ ਪੱਠੇ ਵੱਢੀ ਜਾਂਦਾ, ਵੱਡਾ ਕਿਸਾਨ ਸਾਡਾ। ਆਹ ਵੇਖੋ ਬਹੁਤ ਵਧੀਆ ਚੱਲ ਪਈ ਮੀਂਹ ਤੋਂ ਬਾਅਦ। ਇਹ ਉਹੀ ਮੂੰਗੀ ਹੈ ਜਿਹੜੀ ਕਈ ਸਾਨੂੰ ਕਹਿੰਦੇ ਸੀ ਕਿ ਵਾਹ ਦੋਏ, ਮੈਂ ਆਖਿਆ ਨਹੀਂ ਯਾਰ ਨਹੀਂ ਵਾਹੁਣੀ, ਇਹਨੂੰ ਤਾਂ ਬਣਾ ਦਿਆਂਗੇ, ਰੱਬ ਨੇ ਚਾਹਿਆ ਤਾਂ ਬਣ ਜੂਈ ਬੱਲੇ ਬੱਲੇ। ਆ ਗੇੜੇ ਹੀਰੋਂ ਦੇ ਬਾਹਲੇ ਆਉਂਦੇ ਸੀ ਇਹ ਤੇ ਉਸ ਕਾਰਨ ਛੱਡੇ।
ਆਹ ਵੇਖੋ ਕਿ ਕਿਸਾਨ ਸਾਡਾ ਪੱਠੇ ਵੱਢੀ ਜਾਂਦਾ ਟਾਟਾ ਸਾਹਣ ਪੁੱਤ। ਕਿਵੇਂ ਆ, ਵੱਢਤੇ ਕੇ ਵੱਢਤੇ? ਲੱਦੇ ਕਿਨੇ ਐ ਲੱਦੇ? ਠੀਕ ਹੈ, ਮੈਂ ਬੰਨ ਦੂੰਗਾ, ਤੂੰ ਦੱਸ ਦੀ, ਬੰਨ ਦੂੰਗਾ, ਮੇਰੇ ਕੋਲੇ ਆ ਜਾਈਂ ਉੱਥੇ। ਆਏ ਨਹੀਂ ਜਾਂਦੇ, ਉਹ ਡਿੱਗ ਪੈਣਗੇ, ਮੈਂ ਤੈਨੂੰ ਦੱਸਤਾ। ਵਧੀਆ ਲੱਗੀ ਵੀਡੀਓ, ਮਾੜੀ ਲੱਗੀ, ਜਿਵੇਂ ਵੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਸ਼ੇਅਰ ਤੇ ਲਾਈਕ ਕਰਿਓ, ਚੈਨਲ ਨੂੰ ਵੀਰ ਜੀ ਸਪੋਰਟ ਕਰਿਓ। ਨਵਾਂ ਨਵਾਂ ਕੰਮ ਕਰਿਆ ਜੀ, ਠੀਕ ਹੈ, ਤੁਹਾਡੀ ਸਪੋਰਟ ਨਾਲ ਹੀ ਆ, ਸਬਸਕ੍ਰਾਈਬ ਕਰੋਗੇ ਤਾਂ ਪੂਰੀ। ਆਪਾਂ ਨੂੰ ਹਜੇ ਤਾਈਂ ਨੌਲੇਜ ਨਾਲ ਬਣਾਉਣੀ ਨਹੀਂ ਆਉਂਦੀ, ਬਣਾਉਣ ਲੱਗੇ ਤਾਂ ਤੁਹਾਡੀ ਸਪੋਰਟ ਹੋਊਗੀ ਤੇ ਬਣਾਵਾਂਗੇ ਜ਼ਰੂਰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਹੋ ਗਈ ਜੀ, ਸ਼ੁਭ ਰਾਤਰੀ ਸਾਰਿਆਂ ਨੂੰ, ਸ਼ੁਭ ਦਿਨ ਗੁਜ਼ਰਿਆ ਸਾਰਿਆਂ ਨੂੰ, ਸੁੱਖ ਸ਼ਾਂਤੀਆਂ ਰੱਖਣ, ਸਾਰੇ ਤਰੱਕੀਆਂ ਕਰੋ ਜੀ। ਸਾਰਿਆਂ ਦਾ ਧੰਨਵਾਦ।